ਸਤਿ ਸ਼੍ਰੀ ਅਕਾਲ। ਅੱਜ ਜੀ ਹਾਂ, ਚੌਦਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਜੇਕਰ ਗੱਲ ਕਰੀਏ ਕਿੰਨੂ ਦੇ ਭਾਅ ਦੀ, ਤਾਂ ਵੱਖ-ਵੱਖ ਦੇਸ਼ ਦੀਆਂ ਕਿੰਨੂ ਮੰਡੀਆਂ ਦੇ ਵਿੱਚ ਕਿੰਨੂ ਦੇ ਕੀ ਭਾਅ ਰਹੇ, ਉਹਦੇ ਬਾਰੇ ਵਿੱਚ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੀ ਹੁਸ਼ਿਆਰਪੁਰ ਦੇ ਮੁਕੇਰੀਆਂ ਦੀ, ਜਿੱਥੇ ਕਿੰਨੂ ਦਾ ਭਾਅ ਜਿਹੜਾ ਰਿਹਾ ਸੀ ਉਹ ਛੱਬੀ ਰੁਪਏ ਪ੍ਰਤੀ ਕਿਲੋ ਰਿਹਾ ਸੀ। ਮੋਗਾ ਦੇ ਵਿੱਚ ਕਿੰਨੂ ਦਾ ਭਾਅ ਪੰਦਰਾਂ ਰੁਪਏ ਪ੍ਰਤੀ ਕਿਲੋ ਤੇ ਮੁਕਤਸਰ ਦੇ ਮਲੋਟ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਸੀ ਉਹ ਬਾਈ ਰੁਪਏ ਪ੍ਰਤੀ ਕਿਲੋ ਰਿਹਾ ਸੀ। ਇਸੇ ਤਰ੍ਹਾਂ ਹੀ ਲੁਧਿਆਣਾ ਦੇ ਵਿੱਚ ਕਿੰਨੂ ਦਾ ਭਾਅ ਪੱਚੀ ਰੁਪਏ ਪ੍ਰਤੀ ਕਿਲੋ ਤੇ ਸੰਗਰੂਰ ਦੇ ਲਹਿਰਾ ਗਾਗਾ ਵਿੱਚ ਕਿੰਨੂ ਦਾ ਭਾਅ ਵੀਹ ਰੁਪਏ ਪ੍ਰਤੀ ਕਿਲੋ ਰਿਹਾ ਸੀ। ਤੇ ਜਿਹੜੀ ਅਬੋਹਰ ਦੀ ਮੰਡੀ ਵਿੱਚ ਕਿੰਨੂ ਦਾ ਭਾਅ ਚਾਰ ਪੰਜ ਰੁਪਏ ਪ੍ਰਤੀ ਕਿਲੋ ਤੋਂ ਰਹਿ ਕੇ ਤੇਰਾਂ ਚੌਦਾਂ ਰੁਪਏ ਪ੍ਰਤੀ ਕਿਲੋ ਤੱਕ ਜਿਹੜਾ ਰਿਹਾ ਸੀ। ਸੋ ਮੋਹਾਲੀ ਦੇ ਖਰੜ ਵਿੱਚ ਕਿੰਨੂ ਦਾ ਭਾਅ ਪੱਚੀ ਰੁਪਏ ਪ੍ਰਤੀ ਕਿਲੋ, ਲੁਧਿਆਣਾ ਦੇ ਖੰਨਾ ਵਿੱਚ ਵੀ ਕਿੰਨੂ ਦਾ ਭਾਅ ਪੱਚੀ ਰੁਪਏ ਪ੍ਰਤੀ ਕਿਲੋ ਰਿਹਾ ਸੀ। ਜਲੰਧਰ ਸਿਟੀ ਦੇ ਵਿੱਚ ਕਿੰਨੂ ਤੇਰਾਂ ਰੁਪਏ ਪ੍ਰਤੀ ਕਿਲੋ ਵਿਕਿਆ ਤੇ ਫਾਜ਼ਿਲਕਾ ਦੇ ਜਲਾਲਾਬਾਦ ਵਿੱਚ ਕਿੰਨੂ ਦਾ ਭਾਅ ਬਾਰਾਂ ਰੁਪਏ ਪ੍ਰਤੀ ਕਿਲੋ ਰਿਹਾ। ਫਿਰੋਜ਼ਪੁਰ ਸਿਟੀ ਦੇ ਵਿੱਚ ਕਿੰਨੂ ਦਾ ਭਾਅ ਤੀਹ ਰੁਪਏ ਪ੍ਰਤੀ ਕਿਲੋ ਤੇ ਸੰਗਰੂਰ ਦੇ ਧੂਰੀ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਸੀ ਉਹ ਵੀਹ ਰੁਪਏ ਪ੍ਰਤੀ ਕਿਲੋ ਰਿਹਾ ਸੀ। ਹੁਸ਼ਿਆਰ ਹੁਸ਼ਿਆਰਪੁਰ ਦੇ ਦਸੂਹਾ ਵਿੱਚ ਜੇਕਰ ਗੱਲ ਕਰੀਏ ਕਿੰਨੂ ਦੇ ਭਾਅ ਦੀ, ਤਾਂ ਇੱਥੇ ਕਿੰਨੂ ਦਾ ਰੇਟ ਸੀ ਜਿਹੜਾ ਹਾਈਐਸਟ ਰੇਟ ਸੀ ਉਹ ਤੀਹ ਰੁਪਏ ਪ੍ਰਤੀ ਕਿਲੋ ਰਿਹਾ ਤੇ ਸੰਗਰੂਰ ਦੇ ਭਵਾਨੀਗੜ੍ਹ ਵਿੱਚ ਕਿੰਨੂ ਦਾ ਭਾਅ ਪੈਂਤੀ ਰੁਪਏ ਪ੍ਰਤੀ ਕਿਲੋ ਰਿਹਾ। ਫਤਿਹਗੜ੍ਹ ਦੇ ਬੱਸੀ ਪਠਾਣਾ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਕਿੰਨੂ ਦਾ ਭਾਅ ਜਿਹੜਾ ਰਿਹਾ ਸੀ ਉਹ ਵੀਹ ਰੁਪਏ ਪ੍ਰਤੀ ਕਿਲੋ ਰਿਹਾ ਤੇ ਬਰਨਾਲਾ ਵਿੱਚ ਕਿੰਨੂ ਅਠਾਰਾਂ ਰੁਪਏ ਪ੍ਰਤੀ ਕਿਲੋ ਵਿਕਿਆ ਸੀ। ਮੁਕਤਸਰ ਦੇ ਬਰੀਵਾਲਾ ਵਿੱਚ ਕਿੰਨੂ ਦਾ ਭਾਅ ਪੰਦਰਾਂ ਰੁਪਏ ਪ੍ਰਤੀ ਕਿਲੋ ਰਿਹਾ ਸੀ। ਨਵਾਂ ਸ਼ਹਿਰ ਦੇ ਬੰਗਾ ਵਿੱਚ ਕਿੰਨੂ ਅਠੱਤੀ ਰੁਪਏ ਪ੍ਰਤੀ ਕਿਲੋ ਰਿਹਾ ਤੇ ਅੰਮ੍ਰਿਤਸਰ ਦੇ ਵਿੱਚ ਕਿੰਨੂ ਤੇਰਾਂ ਰੁਪਏ ਪ੍ਰਤੀ ਕਿਲੋ ਵਿਕਿਆ। ਇਸੇ ਤਰ੍ਹਾਂ ਹੀ ਦੇਸ਼ ਦੀਆਂ ਹੋਰਨਾਂ ਪ੍ਰਸਿੱਧ ਮੰਡੀਆਂ ਦੀ ਗੱਲ ਕਰ ਲੈਂਦੇ ਹਾਂ, ਸੋਲਮ ਦੀ ਗੱਲ ਕਰ ਲੈਂਦੇ ਹਾਂ, ਸੋਲਨ ਦੀ, ਜਿੱਥੇ ਕਿੰਨੂ ਦਾ ਭਾਅ ਬਾਈ ਰੁਪਏ ਪ੍ਰਤੀ ਕਿਲੋ ਰਿਹਾ ਤੇ ਊਨਾ ਵਿੱਚ ਕਿੰਨੂ ਦਾ ਭਾਅ ਬੱਤੀ ਰੁਪਏ ਪ੍ਰਤੀ ਕਿਲੋ ਰਿਹਾ। ਕਥੂਆ ਵਿੱਚ ਕਿੰਨੂ ਪੱਚੀ ਰੁਪਏ ਪ੍ਰਤੀ ਕਿਲੋ ਵਿਕਿਆ ਤੇ ਜੰਮੂ ਦੇ ਨਾਰਵਾਲ ਜੰਮੂ ਵਿੱਚ ਕਿੰਨੂ ਦਾ ਭਾਅ ਪੱਚੀ ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਸਿਮੋਰ ਦੇ ਵਿੱਚ ਕਿੰਨੂ, ਪਾਉਂਟਾ ਸਾਹਿਬ ਦੇ ਵਿੱਚ ਕਿੰਨੂ ਦਾ ਭਾਅ ਤੀਹ ਰੁਪਏ ਤੇ ਕਾਂਗੜਾ ਦੇ ਪਾਲਮਪੁਰ ਵਿੱਚ ਕਿੰਨੂ ਦਾ ਭਾਅ ਪੈਂਤੀ ਰੁਪਏ ਪ੍ਰਤੀ ਕਿਲੋ ਰਿਹਾ। ਮੰਡੀ ਦੇ ਵਿੱਚ ਕਿੰਨੂ ਦਾ ਭਾਅ ਪੱਚੀ ਰੁਪਏ ਪ੍ਰਤੀ ਕਿਲੋ ਰਿਹਾ ਸੀ ਤੇ ਕਾਂਗੜਾ ਦੇ ਜਸੌਰ ਵਿੱਚ ਕਿੰਨੂ ਦਾ ਭਾਅ ਪੱਚੀ ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਹਮੀਰਪੁਰ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਉਹ ਪੈਂਤੀ ਰੁਪਏ ਪ੍ਰਤੀ ਕਿਲੋ ਰਿਹਾ। ਚੰਬਾ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਕਿੰਨੂ ਦਾ ਭਾਅ ਪੈਂਤੀ ਰੁਪਏ ਪ੍ਰਤੀ ਕਿਲੋ ਤੇ ਫਤਿਹਾਬਾਦ ਦੇ ਟੋਹਾਣਾ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਸੀ ਉਹ ਮੀਡੀਅਮ ਸਾਈਜ਼ ਦਾ ਭਾਅ ਗਿਆਰਾਂ ਰੁਪਏ ਪ੍ਰਤੀ ਕਿਲੋ ਰਿਹਾ ਸੀ। ਕੁਰੂਕਸ਼ੇਤਰਾ ਦੇ ਸ਼ਾਹਬਾਦ ਵਿੱਚ ਕਿੰਨੂ ਵਿਕਿਆ ਜੀ ਸੋਲਾਂ ਰੁਪਏ ਪ੍ਰਤੀ ਕਿਲੋ। ਰੋਹਤਕ ਵਿੱਚ ਕਿੰਨੂ ਦਾ ਭਾਅ ਪੱਚੀ ਰੁਪਏ ਪ੍ਰਤੀ ਕਿਲੋ ਤੇ ਜਮਨਾ ਨਗਰ ਵਿੱਚ ਜਮਨਾ ਦੇ ਰਡੌੜ ਵਿੱਚ ਕਿੰਨੂ ਦਾ ਭਾਅ ਪੱਚੀ ਰੁਪਏ ਪ੍ਰਤੀ ਕਿਲੋ ਰਿਹਾ। ਮੇਵਾਤ ਦੇ ਵਿੱਚ ਕਿੰਨੂ ਵਿਕਿਆ ਜੀ ਵੀਹ ਰੁਪਏ ਪ੍ਰਤੀ ਕਿਲੋ ਤੇ ਜੀਂਦ ਦੇ ਨਰਵਾਣਾ ਵਿੱਚ ਕਿੰਨੂ ਦਾ ਭਾਅ ਸੋਲਾਂ ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਕੁਰੂਕਸ਼ੇਤਰਾ ਦੇ ਲਾਡਵਾ ਵਿੱਚ ਕਿੰਨੂ ਦਾ ਭਾਅ ਜਿਹੜਾ ਰਿਹਾ ਉਹ ਸੋਲਾਂ ਰੁਪਏ ਪ੍ਰਤੀ ਕਿਲੋ ਰਿਹਾ। ਜਗਾਧਰੀ ਵਿੱਚ ਕਿੰਨੂ ਦਾ ਭਾਅ ਸੋਲਾਂ ਰੁਪਏ ਪ੍ਰਤੀ ਕਿਲੋ ਰਿਹਾ ਤੇ ਲਾਡਵਾ ਵਿੱਚ ਕਿੰਨੂ ਦਾ ਭਾਅ ਵੀਹ ਰੁਪਏ ਪ੍ਰਤੀ ਕਿਲੋ ਰਿਹਾ ਸੀ। ਹਿਸਾਰ ਦੇ ਵਿੱਚ ਕਿੰਨੂ ਪੰਦਰਾਂ ਰੁਪਏ ਪ੍ਰਤੀ ਕਿਲੋ ਵਿਕਿਆ ਤੇ ਹਾਂਸੀ ਵਿੱਚ ਵੀ ਕਿੰਨੂ ਦਾ ਭਾਅ ਪੰਦਰਾਂ ਰੁਪਏ ਪ੍ਰਤੀ ਕਿਲੋ ਰਿਹਾ। ਫਰੀਦਾਬਾਦ ਦੀ ਗੱਲ ਕਰ ਲੈਂਦੇ ਹਾਂ ਚੱਲਦੇ ਚੱਲਦੇ, ਤਾਂ ਉੱਥੇ ਕਿੰਨੂ ਦਾ ਭਾਅ ਅਠਾਰਾਂ ਰੁਪਏ ਪ੍ਰਤੀ ਕਿਲੋ ਤੇ ਸੋਨੀਪਤ ਦੇ ਗਨੌੜ ਵਿੱਚ ਕਿੰਨੂ ਦਾ ਭਾਅ ਪੱਚੀ ਰੁਪਏ ਪ੍ਰਤੀ ਕਿਲੋ ਰਿਹਾ ਸੀ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।